ਭਾਬੀ ਜੀ।
ਖਾ ਲਈ ਜੇ ਰੋਟੀ? ਹਾਂਜੀ।
ਰੋਟੀ ਵਾਲੇ ਤੇ ਤੁਸੀਂ ਨਾ ਵੱਟ ਹੀ ਕੱਢ ਦਿੱਤੇ ਆ। ਕਿਹੜੇ ਮਸਾਲੇ ਪਾਉਂਦੇ ਜੇ ਸਬਜ਼ੀਆਂ ਵਿੱਚ?
ਮਸਾਲੇ ਤੇ ਜਿਹੜੇ ਆਮ ਬਣਾਈਦੇ ਆ ਘਰ 'ਚ, ਉਹੋ ਹੀ ਪਾਈਦੇ ਆ। ਬਾਕੀ ਪਤਾ ਕੀ ਆ, ਮੈਂ ਤੇ ਮੰਮੀ ਜਦੋਂ ਰਲ ਕੇ ਰੋਟੀ ਬਣਾਉਂਦੇ ਆ ਨਾ, ਤੇ ਸੱਚੀ ਪਤਾ ਨਹੀਂ ਇੰਨੀ ਸਵਾਦ ਬਣਦੀ ਆ ਨਾ, ਉਹ ਖਰੇ ਰੱਬ ਵੱਲੋਂ ਹੀ ਜੀਆਂ ਦਾ ਪਿਆਰ ਪੈ ਜਾਂਦਾ ਆ ਖਾਣੇ ਦੇ ਵਿੱਚ, ਤਾਂ ਕਰਕੇ ਇੰਨੀ ਸਵਾਦ ਲੱਗਦੀ ਆ। ਨਾਲੇ ਜਦੋਂ ਚਾਰ ਜੀ ਇਕੱਠੇ ਬਹਿ ਕੇ ਖਾਂਦੇ ਆ ਨਾ, ਉਦੋਂ ਤੇ ਹੋਰ ਮਜ਼ਾ ਆਉਂਦਾ ਰੋਟੀ ਖਾਣ ਦਾ।
ਵਾਕਿਆ ਹੀ ਦੀਦੀ, ਆਹ ਗੱਲ ਤੇ ਨਾ ਤੁਸੀਂ ਸੋਲਾਂ ਆਨੇ ਸੱਚ ਕਹੀ ਆ ਕਿ ਸਾਰੇ ਜੀ ਮਿਲ ਕੇ ਰੋਟੀ ਖਾਣ ਤੇ ਰੋਟੀ ਦਾ ਸਵਾਦ ਦੁੱਗਣਾ ਹੋ ਜਾਂਦਾ ਏ। ਨਹੀਂ ਤੇ ਕਈ ਵਾਰੀ ਨਾ ਜਿੰਨੀ ਮਰਜ਼ੀ ਰੀਝਾਂ ਚਾਵਾਂ ਨਾਲ ਰੋਟੀ ਪਾਣੀ ਬਣਾਇਆ ਹੋਏ, ਘਰ ਚੋਂ ਇੱਕ ਜਣੇ ਦਾ ਮੂੰਹ ਵਿੰਗਾ ਹੋ ਜੇ ਨਾ, ਸਾਰਾ ਹੀ ਸਵਾਦ ਮਾਰਿਆ ਜਾਂਦਾ ਏ।
ਇਹ ਤੇ ਗੱਲ ਤੁਹਾਡੀ ਸਹੀ ਹੈ ਦੀਦੀ, ਰੋਟੀ ਪਾਣੀ ਖਾਂਦੇ ਟਾਈਮ ਨਾ ਚਿਹਰਾ ਖੁਸ਼ ਹੀ ਹੋਣਾ ਚਾਹੀਦਾ ਆ, ਫੇਰ ਹੀ ਰੋਟੀ ਦਾ ਸਵਾਦ ਪਤਾ ਲੱਗਦਾ।
ਆਹੋ ਤੇ ਹੋਰ ਕੀ।
ਨਹੀਂ ਤੇ ਫਿਰ ਸੜੇ ਆਦ ਦੇ ਵਿੱਚ ਜਦੋਂ ਕੋਈ ਖਾਂਦਾ ਪੀਂਦਾ, ਉਦੋਂ ਕੀ ਪਤਾ ਲੱਗਣਾ ਸਵਾਦ ਬਣੀ ਚੀਜ਼ ਕਿ ਨਹੀਂ।
ਆਹੋ, ਇਹ ਤਾਂ ਹੈ।
ਮੰਮੀ ਜੀ, ਤੁਸੀਂ ਤੇ ਭਾਬੀ ਨੇ ਰੋਟੀ ਬਣਾਈ ਹੈ ਨਾ, ਇੰਨਾ ਸਵਾਦ ਆਇਆ ਨਾ ਰੋਟੀ ਖਾਣ ਦਾ। ਸੱਚ ਪੁੱਛੋ ਨਾ, ਜਦੋਂ ਦੀ ਮੈਂ ਉੱਥੇ ਵਿਆਹੀ ਗਈ ਹਾਂ ਨਾ, ਮੈਂ ਤੇ ਕਿਤੇ ਚੱਜ ਨਾਲ ਰੋਟੀ ਨਹੀਂ ਖਾਧੀ।
ਇੱਥੇ ਭਾਬੀ ਦੀਆਂ ਤੇ ਮੰਮੀ ਦੀਆਂ ਪੱਕੀਆਂ ਖਾਂਦੀ ਆ ਨਾ, ਉਹ ਰੋਟੀ ਖਾਣ ਦਾ ਸਵਾਦ ਹੀ ਵੱਖਰਾ ਤੈਨੂੰ ਆਉਂਦਾ ਨਾ।
ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਫਿਰ ਵੀ ਤੇ ਜਿਹੜੀ ਸਬਜ਼ੀ ਬਣਾਉਂਦੇ ਆ ਨਾ, ਬਕ ਬਕਲੀ ਜਿਹੀ ਹੁੰਦੀ ਆ, ਫਿੱਕੀ ਜਿਹੀ ਹੁੰਦੀ ਆ। ਜਾਂ ਤੇ ਨਾ ਹਰੇ ਉਹ ਫਿੱਕਾ ਖਾਂਦੇ ਆ ਤਾਂ ਕਰਕੇ ਨਹੀਂ ਸਵਾਦ ਆਉਂਦਾ ਰੋਟੀ ਖਾਣ ਦਾ, ਜਾਂ ਫਿਰ ਤੁਸੀਂ ਨਾ ਪਿਆਜ਼ ਤੇ ਲਸਣ ਖੁੱਲ੍ਹਾ ਪਾਉਂਦੇ ਜੇ ਨਾ, ਤਾਂ ਕਰਕੇ ਸਬਜ਼ੀ ਸਵਾਦ ਬਣਦੀ ਆ। ਉਹ ਤੇ ਸਿਰਫ ਨਾਂ ਜਿਹਾ ਹੀ ਕਰਦੇ ਆ।
ਤੇ ਤੂੰ ਆਪ ਲਸਣ, ਪਿਆਜ਼, ਟਮਾਟਰ ਟਮੂਟਰ ਪਾ ਕੇ ਵਧੀਆ ਸਬਜ਼ੀ ਬਣਾ ਲਿਆ ਕਰ, ਤੂੰ ਕਿਉਂ ਉਹਦੇ ਹੱਥਾਂ ਵੱਲ ਵੇਹਨੀ ਹੁੰਦੀ ਆਂ?
ਮੰਮੀ, ਉਹਨਾਂ ਦੇ ਹੱਥਾਂ ਵੱਲ ਕੀ ਵੇਖਣਾ, ਜਦੋਂ ਮੈਂ ਕਹਿੰਦੀ ਨਾ ਮੈਂ ਸਬਜ਼ੀ ਬਣਾਉਣੀ ਆ, ਤੇ ਗਾੜੀਆਂ ਦੱਸਾਂ ਕੀ ਕਹਿਣਗੇ? ਚਲ ਆਹ ਲਸਣ ਤੇ ਪਿਆਜ਼ ਮੈਨੂੰ ਫੜਾ ਦੇ, ਮੈਂ ਕੱਟ ਦਿੰਦੀ ਆ। ਫਿਰ ਉੱਥੇ ਮੈਂ ਕੀ ਕਵਾਂ ਉਹਨਾਂ ਨੂੰ?
ਗੰਢੇ ਮੁੱਲ ਲੈਂਦੇ ਜੇ ਕਿ ਘਰ ਦੇ ਨੇ?
ਮੰਮੀ ਜੀ, ਘਰ ਦੇ ਤੇ ਹੈਗੇ ਹੀ ਆ, ਪਰ ਥੋੜ੍ਹੇ ਥਾਂ ਬੀਜਿਆ ਵਾ, ਇੰਨੇ ਨਹੀਂ ਹੈਗੇ ਗੰਢੇ ਉੱਦਾਂ।
ਚੱਲ ਕੋਈ ਨਹੀਂ, ਸੰਦੀਪ ਨੂੰ ਮੈਂ ਕਹਿੰਦੀ ਆ ਪਿੱਛੋਂ ਲਸਣ ਤੇ ਗੰਢੇ ਪੁੱਟ ਕੇ ਲਿਆ ਦੇ ਤੇ ਤੂੰ ਲੈ ਜੀ ਨਾਲ ਤੇ ਤੜਕਾ ਤੁੜਕਾ ਚੱਲ ਸਵਾਦ ਨਾਲ ਲਾਇਆ ਕਰੀ।
ਚਲੋ ਠੀਕ ਆ ਫਿਰ। ਆਹੋ, ਰੋਟੀ ਤੇ ਖਾਣੀ ਹੁੰਦੀ ਆ, ਜੇ ਉਹ ਵੀ ਨਾ ਚੱਜ ਨਾਲ ਖਾਧੀ ਤੇ ਕੋਈ ਗੱਲ ਹੋਰ ਕੀ।
ਤੇ ਕੀ ਫਾਇਦਾ? ਜਾ ਕੇਤਲੀ ਲਿਆ, ਮਿਸਤਰੀਆਂ ਚਾਹ ਪਾ ਕੇ ਦੇਈਏ।
ਸਬਜ਼ੀਆਂ ਵਾਹਵਾ ਲਾ ਛੜੀਆਂ ਤੁਸੀਂ ਹਨਾ?
ਹਾਂਜੀ, ਵਾਹ ਵਾਹ, ਫਿਰ ਤਾਜ਼ੀਆਂ ਤਾਜ਼ੀਆਂ ਖਾਂਦੇ ਰਹੀਦਾ ਵਾ ਪੁੱਟ ਕੇ।
ਆਹੋ, ਚਲੋ ਵਧੀਆ, ਘਰ ਦੀਆਂ ਸਬਜ਼ੀਆਂ ਦੀ ਤੇ ਮੌਜ ਹੀ ਬੜੀ ਹੁੰਦੀ ਹੈ। ਤੇ
ਹਾਂਜੀ, ਇਹ ਤਾਂ ਹੈ।
ਤੇ ਰੋਟੀ ਤੇ ਅਸੀਂ ਖਾ ਲਈ ਹੁਣ ਸਾਰਿਆਂ ਨੇ, ਤੇ ਤੁਸੀਂ ਹੁਣ ਗੰਢੇ ਕਿਉਂ ਪੁੱਟੀ ਜਾਂਦੇ ਧੁੱਪ ਦੇ ਵਿੱਚ? ਸ਼ਾਮਾਂ ਦੀ ਸ਼ਾਮਾਂ ਨੂੰ ਤਿਆਰ ਕਰਨੀ ਸੀ ਨਾ ਸਬਜ਼ੀ, ਉਦੋਂ ਪੁੱਟ ਲੈਂਦੇ।
ਉਹ ਨਹੀਂ ਨਹੀਂ, ਇਹ ਪ੍ਰੀਤ ਲਈ ਖੜਨੇ ਆ।
ਅੱਛਾ ਅੱਛਾ,
ਮੰਮੀ ਕਹਿਣ ਡੇ ਜਾਂਦੇ ਪੁੱਟ ਲਿਆ ਦੋ ਚਾਰ ਗੁੱਛੀਆਂ ਤੇ ਪ੍ਰੀਤ ਚੱਲ ਲੈ ਜਾਂਦੀ ਆ। ਮੈਂ ਠੀਕ ਆ, ਤੁਹਾਡੇ ਲਈ ਵੀ ਪੁੱਟ ਲੈਨੇ ਆ ਕਿ ਜਾਂ ਲਾਏ ਆ ਤੁਸੀਂ?
ਆਹੋ ਚੱਲ। ਨਾ ਨਾ, ਲੋੜ ਹੀ ਨਹੀਂ ਆ।
ਹੂੰ,
ਲੱਗੇ ਸਾਡੇ ਇੱਕ ਬੰਨੇ ਤੇ ਉਹ ਫਿਰ ਨਾਲ ਨਾਲ ਹੀ ਪੁੱਟ ਲਈ ਤੇ ਨਾਲ ਨਾਲ ਹੀ ਸਬਜ਼ੀ ਬਣਾ ਲਈ ਦੀ ਆ।
ਠੀਕ ਆ ਠੀਕ ਆ। ਨਾਲੇ ਇਹਨਾਂ ਨੇ ਗੱਡੀ ਖੜਨੀ ਆ ਤੇ ਚੱਲ ਗੱਡੀ ਦੇ ਵਿੱਚ ਸਮਾਨ ਚੱਲ ਜਾਂਦਾ ਵਾ। ਮੋਟਰਸਾਈਕਲ ਦੇ ਉੱਤੇ ਤੇ ਖੜਦਿਆਂ ਚੰਗੇ ਵੀ ਨਹੀਂ ਲੱਗੀਦਾ, ਝੋਲਿਆਂ ਦੇ ਬੋਰਿਆਂ ਦੇ ਵਿੱਚ ਸਮਾਨ ਇਹੋ ਜਿਹਾ।
ਹੂੰ,
ਤੇ ਅਸੀਂ ਕਿਹਾ ਚੱਲ ਗੰਢੇ ਲਸਣ ਵਾਹਵਾ ਪੁੱਟ ਦਿੰਨੇ ਆ, ਆਲੂ ਹੋਏ ਆ ਘਰ ਦੇ ਵਾਹਵਾ ਹੀ, ਤੇ ਕੁਛ ਆਲੂ ਪਾ ਦੇਣੇ ਆ, ਮੰਮੀ ਆਂਦੇ ਆ।
ਚਲ ਮੈਂ ਵੀ ਪਟਾਉਂਦੀ ਹਾਂ।
ਨਾਲੇ ਮੰਮੀ ਆਂਦੇ ਕੁੜੀ ਆਈ ਆ ਘਰ, ਏਦਾਂ ਹੁਣ ਜਾਂਦੀ ਖਾਲੀ ਜੀ ਚੰਗੀ ਨਹੀਂ ਲੱਗਦੀ, ਤੇ ਕੁਛ ਨਾ ਕੁਛ ਦਿੰਦੇ ਰਹੀਏ ਤੇ ਵਧੀਆ ਲੱਗਦਾ।
ਆਹੋ ਚੱਲ ਵਧੀਆ।
ਹਾਂਜੀ
ਦੀਦੀ, ਉਦਾਂ ਜੇ ਗੁੱਸਾ ਨਾ ਕਰੋ ਤੇ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂਜੀ ਹਾਂਜੀ, ਪੁੱਛੋ।
ਜਦੋਂ ਦਾ ਵਿਆਹ ਹੋਇਆ ਨਾ ਇਹਨਾਂ ਦਾ, ਮੇਰੇ ਮਨ 'ਚ ਉਦੋਂ ਦੀ ਗੱਲ ਘੁੰਮਣ ਡਈ ਇੱਕ।
ਕਿਹੜੀ?
ਉਦਾਂ ਮੈਂ ਸੋਚਣ ਡਈ ਹਾਂ ਵੀ ਤੁਹਾਡਾ ਤੇ ਇਹਨਾਂ ਵਿੱਚ ਕੋਈ ਮੈਚ ਹੈਗਾ ਵਾ? ਕਿੱਥੇ ਤੁਸੀਂ ਤੇ ਕਿੱਥੇ ਇਹ, ਦੋਵੇਂ ਧਿਰਾਂ ਬਰਾਬਰ ਹੋਣ ਨਾ ਤੇ ਫੇਰ ਹੀ ਵਧੀਆ ਲੱਗਦਾ ਵਾ। ਜਾਂ ਫਿਰ ਕੁੜੀ ਵਾਲੇ ਇਹ ਵਹਿੰਦੇ ਹੁੰਦੇ ਆ ਵੀ ਚਲੋ ਮੁੰਡੇ ਦਾ ਘਰ-ਬਾਰ ਚੰਗਾ ਹੋਏ, ਜਿੱਥੇ ਸਾਡੀ ਧੀ ਨੇ ਵਸਣਾ ਜਾ ਕੇ, ਕਿਉਂਕਿ ਕੁੜੀ ਨੇ ਤੇ ਨਿੱਤ ਉੱਥੇ ਰਹਿਣਾ ਤੇ ਮੁੰਡੇ ਨੇ ਤੇ ਕਦੀ ਕਿਤੇ ਜਾਣਾ ਹੁੰਦਾ ਸਹੁਰੇ।
ਗੱਲ ਤੇ ਤੁਹਾਡੀ ਠੀਕ ਆ।
ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਤੁਸੀਂ ਇਹ ਰਿਸ਼ਤੇ ਨੂੰ ਹਾਂ ਕਿੱਦਾਂ ਕਰ ਦਿੱਤੀ ਹੈ।
ਦੀਦੀ, ਹੁਣ ਜਦੋਂ ਭੂਆ ਫੁੱਫੜ ਜੀ ਆਏ ਸੀ, ਉਹਨਾਂ ਨੇ ਆ ਕੇ ਗੱਲਾਂ ਹੀ ਇਸ ਹਿਸਾਬ ਨਾਲ ਕੀਤੀਆਂ ਵੀ ਸਾਨੂੰ ਨਾ ਨਾ ਕਰਿਓ, ਤੇ ਉਹਨਾਂ ਦੇ ਮੂੰਹ ਨੂੰ ਹੀ ਰਿਸ਼ਤਾ ਹੋਇਆ ਵਾ। ਬਾਕੀ ਥੋੜਾ ਜਿਹਾ ਪ੍ਰੀਤੀ ਵੱਲੋਂ ਵੀ ਸਾਰੇ ਜਾਣੇ ਝੱਕਦੇ ਸੀ ਵੀ ਇਹ ਨਾ ਬਹੁਤੀ ਚੁਸਤ ਚਲਾਕ ਨਹੀਂ ਆ, ਭੋਲੀ ਆ, ਤੇ ਕਹਿੰਦੇ ਸੀ ਚੱਲ ਕੋਈ ਨਹੀਂ ਸਾਡੀ ਧੀ ਸੌਖੀ ਰਹੂਗੀ, ਤੇ ਤਾਂ ਕਰਕੇ ਇਹੋ ਗੱਲਾਂ ਸੋਚ ਵਿਚਾਰ ਕੇ ਰਿਸ਼ਤਾ ਕਰ ਦਿੱਤਾ। ਬਾਕੀ ਗੱਲ ਤੁਹਾਡੀ ਵੀ ਸਹੀ ਆ, ਦੋਵੇਂ ਧਿਰਾਂ ਬਰਾਬਰ ਹੋਣ ਸਵਾਦ ਤੇ ਫੇਰ ਹੀ ਆਉਂਦਾ ਵਾ। ਹੁਣ ਆਏ ਤੇ ਹੈਗੇ ਆ ਵਿਚਾਰੇ, ਮੈਨੂੰ ਤੇ ਆਪ ਹੋਰ ਤਰ੍ਹਾਂ ਹੋਣ ਡਈ ਆ ਕਿ ਗੱਡੀ ਮੰਗਣ ਆਏ ਆ, ਚੀਜ਼ ਮੰਗਣੀ ਕਿਹੜੀ ਸੌਖੀ ਆ ਹਨਾ, ਕਿਸੇ ਦੇ ਜਿੱਦਾਂ ਇੱਦਾਂ ਘਰੋਂ ਚੀਜ਼ ਲੈ ਕੇ ਜਾਣੀ ਓਪਰਾ ਜਿਹਾ ਤੇ ਲੱਗਦਾ ਹੀ ਆ, ਤਰਸ ਜਿਹਾ ਵੀ ਆ ਗਿਆ। ਚੱਲ ਕੋਈ ਨਹੀਂ, ਆਪੇ ਮਹਾਰਾਜ ਇਹਨਾਂ ਨੂੰ ਵੀ ਕੋਈ ਚੀਜ਼ ਦੇਵੇਗਾ ਹੀ।
ਦੀਦੀ, ਬਹੁਤਾ ਤਰਸ ਨਹੀਂ ਕਿਸੇ ਤੇ ਖਾਈਦਾ ਹੋਈਦਾ। ਆ ਤਰਸ ਦੇ ਵਿੱਚ ਹੀ ਨਾ ਬੰਦਾ ਕੁੰਡਾ ਕਰਾ ਜਾਂਦਾ ਆਪਣਾ। ਮੇਰੇ ਨਾਲ ਤੇ ਹੋਈਆਂ ਬੀਤੀਆਂ, ਮੈਂ ਤੇ ਤਾਂ ਤੁਹਾਨੂੰ ਸਮਝਾਉਣ ਡਈ ਆ। ਬਾਕੀ ਇਹ ਜੇ ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ। ਅੱਜ ਤੇ ਉਹ ਗੱਡੀ ਲੈਣ ਆਏ ਆ ਤੇ ਮੁੜ ਕੇ ਗਿੱਜੇ ਗਿੱਜੇ ਹੋਰਨਾਂ ਚੀਜ਼ਾਂ ਵੱਲ ਧਿਆਨ ਰੱਖਣਗੇ, ਫੇਰ ਤੁਸੀਂ ਨਾ ਹਾਂ ਕਰਨ ਜੋਗੇ ਤੇ ਨਾ ਹੀ ਤੁਸੀਂ ਨਾ ਕਰਨ ਜੋਗੇ। ਇਸ ਕਰਕੇ ਮੈਂ ਤੁਹਾਨੂੰ ਸਮਝਾਉਣ ਡਈ ਆ।
ਉਹ ਨਹੀਂ ਨਹੀਂ, ਗੱਡੀ ਇਹਨਾਂ ਨੇ ਥੋੜ੍ਹੀ ਮੰਗੀ ਆ, ਉਹ ਤੇ ਮੰਮੀ ਨੇ ਹੀ ਕਿਹਾ ਇਹਨਾਂ ਨੂੰ ਕਿ ਆ ਜਾਓ ਤੇ ਲੈ ਜਾਓ। ਇਹਨਾਂ ਨੇ ਕਿਤੇ ਖਰੇ ਪਲਾਨ ਬਣਾਇਆ ਸੀ ਜਾਣ ਦਾ, ਤੇ ਉਹ ਗੱਡੀ ਇਹਨਾਂ ਨੂੰ ਕਿਰਾਏ ਤੇ ਮਿਲੀ ਨਹੀਂ, ਤਾਂ ਕਰਕੇ ਫਿਰ ਕਿਤੇ ਪ੍ਰੀਤੀ ਨੇ ਮੰਮੀ ਨਾਲ ਗੱਲ ਕਰਤੀ ਤੇ ਮੰਮੀ ਕਹਿੰਦੇ ਚੱਲ ਸਾਡੇ ਘਰ ਤੇ ਦੋ ਵਾ, ਇੱਕ ਤੁਸੀਂ ਲੈ ਜਾਓ ਤੇ ਘੁੰਮ ਫਿਰ ਲਓ, ਬਾਅਦ ਚੋਂ ਛੱਡ ਜਾਣਗੇ।
ਚਲੋ ਕੋਈ ਗੱਲ ਨਹੀਂ, ਵੈਸੇ ਮੈਂ ਮੇਰਾ ਤੇ ਸਮਝਾਉਣਾ ਫਰਜ਼ ਹੀ, ਅੱਗੇ ਤੁਹਾਡਾ ਜਵਾਈ ਤੇ ਤੁਹਾਡੀ ਧੀ ਹੈ, ਤੁਹਾਨੂੰ ਜ਼ਿਆਦਾ ਪਤਾ ਹਨਾ ਮੇਰੇ ਨਾਲੋਂ। ਮੇਰੀ ਗੱਲ ਸੁਣੋ, ਬੜੇ ਚਿਰ ਦੇ ਆਏ ਆ, ਰੋਟੀ ਪਾਣੀ ਵੀ ਖਾ ਲਿਆ, ਚੱਲੀਏ ਹੁਣ ਘਰ ਨੂੰ? ਨਹੀਂ ਜਾਣਾ?
ਉਹ ਬੱਸ ਕਰੋ, ਤੁਹਾਨੂੰ ਜਾਣ ਦੀ ਕਾਹਲੀ ਪੈ ਵੀ ਗਈ। ਅਜੇ ਰੋਟੀ ਪਾਣੀ ਖਾ ਕੇ ਹੁਣ ਤੇ ਵਿਹਲੇ ਹੋਏ ਆ ਗੱਪਾਂ ਮਾਰਨ ਵਾਸਤੇ, ਤੇ ਹੁਣ ਇਹ ਜੀ ਚਲੋ ਚਲੋ ਘਰ ਨੂੰ ਬਹਿ ਜਾਓ, ਚੱਲ ਹੀ ਜਾਣਾ ਵਾ ਘਰ, ਦੂਰ ਨਹੀਂ ਚੱਲ ਚੱਲਿਆ ਕਿਤੇ ਘਰ ਉੱਥੋਂ।
ਲੈ ਨਹੀਂ, ਦੂਰ ਤਾਂ ਨਹੀਂ ਚੱਲਿਆ, ਫਿਰ ਵੀ ਮੈਂ ਕਿਹਾ ਚਲੋ ਬੀਬੀ ਹੁਣੀ ਘਰੇ ਇਕੱਲੇ ਨੇ ਤੇ ਚਲੋ।
ਮਾਂ ਹੀ ਸਵਾਬ ਨਾਲ ਇਕੱਠੇ ਹੋਏ ਜੇ ਸਾਰੇ ਜਾਣੇ ਆਪਾਂ ਹੈ।
ਆਹ ਅਜੇ ਤਾਂ ਅਸੀਂ ਭਰਾਵਾਂ ਭਰਾਵਾਂ ਵਾਲੇ ਕਿਸੇ ਦੇ ਸਾਂਝੇ ਕੀਤੇ, ਅਜੇ ਤੇ ਉਹ ਕਿਸੇ ਸਾਂਝੇ ਕਰਨੇ ਆ।
ਇਹ ਤੇ ਹੈ, ਉਹ ਤਾਂ ਤੁਹਾਡੇ ਕਿੱਸੇ ਖਤਮ ਹੀ ਨਹੀਂ ਹੋਣੇ ਜੇ ਸਾਂਝੇ ਕਰ ਲਏ ਤੇ ਫਿਰ ਤਾਂ ਰਾਤ ਪਏਗੀ ਇੱਥੇ ਹੀ।
ਪਰ ਗੱਲ ਇਹ ਆ ਨਾ, ਭਰਾ ਸੱਚੀਆਂ ਗੱਲਾਂ ਦੱਸਦਾ ਨਹੀਂ ਨਾ ਹੋਣਾ। ਦੱਸਿਆ ਕਦੀ ਇਹਨੇ ਕਿੱਦਾਂ ਨਾ ਮੈਂ ਵਾਹਣ ਦੇ ਚ ਲੰਮੇ ਪਾ ਪਾ ਕੇ ਧੂਣਾ ਹੁੰਦਾ ਸੀ?
ਝੂਠ ਤੇ ਟੱਕ ਧਰਿਆ ਵੇਖ ਲਾ ਹੁਣ ਇਹਨੇ।
ਅੱਛਾ
ਹਾਂ, ਇਹਦੇ ਘਰ ਆ ਕੇ ਬੈਠੇ ਤਾਂ ਕਿੱਦਾਂ ਗੱਲਾਂ ਕਰਨ ਡਿਆ ਵਾ, ਜੇ ਉੱਥੇ ਜਾਏਗਾ ਤਾਂ ਮੈਂ ਵੀ ਸੁਣਾਵਾਂਗਾ।
ਤੇ ਕੋਈ ਗੱਲ ਨਹੀਂ, ਬਹੁਤੀ ਗੱਲ ਆ, ਚੱਲ ਕੋਈ ਗੱਲ ਨਹੀਂ, ਉੱਥੇ ਕਿਹੜਾ ਮੈਂ ਜਾਂਦਾ ਨਹੀਂ ਰਿਹਾ। ਭਾਬੀ ਆਹੀ ਨਾ ਤੇ ਇਕੱਠੇ ਹੋ ਜਾਣਾ ਨਾ ਕਿਤੇ, ਜੇ ਮੈਂ ਉੱਥੇ ਚੱਲ ਜਾਣਾ ਤੇ ਮੇਰਾ ਨਾ ਉੱਥੋਂ ਆਉਣ ਨੂੰ ਜੀ ਕਰਿਆ ਕਰਨਾ, ਜੇ ਇਹਨੇ ਇੱਥੇ ਆ ਜਾਇਆ ਕਰਨਾ ਤੇ ਇਹਦਾ ਜਾਣ ਨੂੰ ਨਾ ਜੀ ਕਰਿਆ ਕਰਨਾ।
ਚਲੋ ਕੋਈ ਨੀ।
ਭਾਈ ਇਹਨੂੰ ਪਤਾ ਨਹੀਂ ਚੇਤੇ ਵੀ ਹੈ ਕਿ ਨਹੀਂ ਹੈ, ਸਾਡੀ ਤੇ ਇਹਦੇ ਨਾਲ ਹੀ ਬੜੀ ਚੱਲਦੀ ਰਹੀ ਆ ਖਿੱਚਾ ਤੁਸੀਂ। ਇਹ ਤਾਂ ਪਤਾ ਨਹੀਂ ਵੱਡੇ ਹੋ ਗਏ ਨੇ, ਸਾਡਾ ਭਾਈਆ ਬਣ ਜਾਣਾ।
ਉਦੋਂ ਇਹ ਛੋਟੇ ਹੋਣੇ ਆ ਨਾ।
ਆਹੋ।
ਬਥੇਰੇ ਰੌਂਦ ਮਾਰਦੇ ਰਹੇ ਆ ਮੇਰੇ ਨਾਲ ਨਿੱਕੇ ਹੁੰਦੇ ਨਾਲ। ਇਹ ਵੱਡੇ ਸੀ ਤੇ ਮੈਂ ਨਿੱਕਾ ਸੀ, ਮੈਂ ਥੋੜਾ ਜਿਹਾ ਭੋਲਾ ਸੀ, ਇਹ ਚਲਾਕ ਸੀਗੇ, ਇਹਨਾਂ ਦੀ ਫੇਰ ਚੱਲਦੀ ਸੀ ਉਦੋਂ।
ਅੱਛਾ ਵਿੱਕੀ, ਤੂੰ ਵੀ ਭੋਲਾ ਹੁੰਦਾ ਸੀ? ਯਕੀਨ ਜਿਹਾ ਹੀ ਨਹੀਂ ਆਉਂਦਾ। ਚਲ ਕੋਈ ਨਹੀਂ, ਜਦੋਂ ਭੋਲਾ ਹੁੰਨਾ ਹਾਂ, ਹੁਣ ਬਥੇਰਾ ਤੇਜ਼ ਹੋ ਗਿਆ ਵਾ।
ਬਸ ਕੀ ਕਰੀਏ ਫਿਰ ਭਾਬੀ, ਸਮੇਂ ਦੇ ਨਾਲ ਨਾਲ ਤੇਜ਼ ਹੋਣਾ ਹੀ ਪੈਂਦਾ ਆ, ਨਹੀਂ ਤੇ ਭੋਲੇ ਬੰਦਿਆਂ ਨੂੰ ਅੱਜ ਕੱਲ੍ਹ ਦੁਨੀਆ ਜੀਣ ਕਿੱਥੇ ਦਿੰਦੀ ਆ।
ਬਿਲਕੁਲ ਸਹੀ ਗੱਲ ਕਹੀ ਆ ਭਾਜੀ, ਤੇਜ਼ ਹੋਣਾ ਹੀ ਚਾਹੀਦਾ ਆ ਬੰਦੇ ਨੂੰ, ਤੇ ਜੇ ਦੋਵੇਂ ਜੀ ਭੋਲੇ ਰਲ ਜਾਣ ਤੇ ਫੇਰ ਤੇ ਗੱਲ ਹੀ ਨਹੀਂ ਬਣਦੀ। ਨਾਲੇ ਸਾਡੀ ਆ ਸ਼ਦੈਣ ਨੂੰ ਤੇ ਵਾਕਈ ਤੇਜ਼ ਹੀ ਘਰ ਵਾਲਾ ਚਾਹੀਦਾ ਸੀ ਥੋੜਾ ਜਿਹਾ ਹੈ।
ਹਾਂਜੀ ਪਾਪਾ ਜੀ, ਬੀਬੀ ਨਹੀਂ ਠੀਕ? ਕੀ ਗੱਲ ਹੋਈ ਹੈ? ਅੱਛਾ ਅੱਛਾ, ਕੋਈ ਨਹੀਂ, ਆ ਜਾਣਾ ਮੈਂ ਹੁਣੇ ਆ ਜਾਣਾ। ਚਲੋ ਠੀਕ ਹੈ, ਮੈਂ ਆ ਗਿਆ।
ਕੀ ਗੱਲ ਹੋਈ ਭੂਆ ਨੂੰ?
ਬੀਬੀ ਠੀਕ ਨਹੀਂ ਆਖਣ ਡੇ, ਪਤਾ ਨਹੀਂ ਬੀਪੀ ਵੱਧ ਗਿਆ ਹੋਰੇ, ਜਾਣਾ
ਹਾਂ
ਆਹੋ ਤੇ ਮੋਟਰਸਾਈਕਲ ਵੀ ਸਾਡੇ ਕੋਲ ਆ, ਉਹਨਾਂ ਨੂੰ ਔਖਾ ਹੋ ਜਾਂਦਾ ਹੋਣਾ।
ਪੈਣਾ। ਆਹ ਤਾਂ ਹੀ ਆਖਣੇ ਨੇ ਵੀ ਆ ਜਾ। ਤੇ ਨਹੀਂ ਨਹੀਂ, ਲੋੜ ਨਹੀਂ ਤੁਹਾਨੂੰ, ਉਹ ਤੁਹਾਨੂੰ ਜਿਹੜਾ ਕੰਮ ਆਖਿਆ ਸੀ ਉਹ।
ਆਪਾਂ ਵੀ ਆਈਏ? ਹਾਂ ਅਹ ਕੋਈ ਗੱਲ ਨਹੀਂ, ਕੰਮ ਤੇ ਕਰ ਦਿੰਦੇ ਆ।
ਚਲੋ ਫਿਰ ਸਾਨੂੰ ਜਾਣਾ ਪੈਣਾ ਵਾ।
ਬਹਿ ਜਾਓ ਤੁਸੀਂ, ਡੈਡੀ ਤੇ ਹਲੇ ਗਏ ਆ, ਬਹਿ ਜਾਓ।
ਫੋਨ ਕਰੋ ਹਾਂ ਤੁਸੀਂ, ਕਦੋਂ ਕੁ ਆਉਣਾ ਉਹਨਾਂ ਨੇ?
ਫਿਰ ਇਦਾਂ ਕਰਦੇ ਆ, ਤੁਸੀਂ ਚੱਲੋ, ਆਪਾਂ ਫਿਰ ਵਿੱਕੀ ਹੋਣਾ ਦੇ ਹੱਥ ਭੇਜ ਦਾਂਗੇ ਪੈਸੇ।
ਇਹ ਲੈ ਕੇ ਆ ਜਾਣਗੇ ਹੁਣ, ਹੁਣ ਤੁਹਾਨੂੰ ਤੇ ਐਮਰਜੈਂਸੀ ਆ, ਜਾਣਾ ਪੈਣਾ ਵਾ।
ਚਲੋ ਠੀਕ ਆ ਫਿਰ, ਇੱਦਾਂ ਕਰ ਲਿਓ।
ਆਹੋ ਲੈ ਕਿੱਡਾ ਸੋਹਣਾ ਹੱਸਣ ਡਏ ਸੀ ਤੇ ਮੈਂ ਕਹਾਂ ਘੜੀ ਦੇ ਵਿੱਚ ਕੀ ਕੁਛ ਬਣ ਗਿਆ। ਚਲ ਜਾਓ ਜਾ ਕੇ ਨਾ ਤੇ ਮੈਨੂੰ ਫੋਨ ਕਰੀ ਮੈਨੂੰ ਜਾ ਕੇ।
ਚੰਗਾ ਫਿਰ।
ਹੈਂ ਆਹੋ
ਹਾਂ ਠੀਕ ਠੀਕ ਕੋਈ ਨਹੀਂ, ਚਲੋ।
ਆਹ ਲੈ ਪੈਸੇ ਕੌਣ, ਡੇਢ ਲੱਖ ਰੁਪਇਆ ਈ।
ਬੜਾ ਟਾਈਮ ਲਾਤਾ ਤੁਸੀਂ।
ਉਹ ਟਾਈਮ ਕੀ ਲਾਉਣਾ ਸੀ, ਬੈਂਕ 'ਚ ਤੇ ਰਸ਼ ਹੀ ਬੜਾ ਸੀ ਤੇ ਉੱਥੇ ਤੇ ਵਾਰੀ ਨਹੀਂ ਸੀ ਆਉਣ ਡਈ।
ਹਾਂ
ਤੇ ਨਾਲ ਮੇਰੀ ਗੱਲ ਸੁਣ, ਉਹ ਸੋਨੂੰ ਨੀ ਕਿਤੇ ਦੇਖਣ ਡੇ?
ਸੋਨੂੰ ਹੋਣੀ ਤਾਂ ਚੱਲ ਗਏ ਆ, ਉਹ ਭੂਆ ਦੀ ਥੋੜੀ ਜਿਹੀ ਸਿਹਤ ਨਹੀਂ ਠੀਕ, ਫੁੱਫੜ ਦਾ ਫੋਨ ਆਇਆ ਸੀ।
ਹਾਂ, ਅੱਛਾ,
ਆਹੋ ਉਹਨਾਂ ਨੇ ਵਿਚਾਰਿਆਂ ਨੇ ਜਾਣ ਦੀ ਕੀਤੀ, ਸਗੋਂ ਤੇ ਤੁਹਾਨੂੰ ਉਡੀਕਦੇ ਰਹੇ।
ਹੂੰ ਹੂੰ
ਆਹੋ ਫਿਰ ਮੈਂ ਹੀ ਉਹਨਾਂ ਨੂੰ ਆਖਿਆ, ਮੈਂ ਕਿਹਾ ਤੁਸੀਂ ਚੱਲ ਜਾਓ ਕੋਈ ਗੱਲ ਨਹੀਂ, ਮੈਂ ਕਿਹਾ ਭਾਜੀ ਹੋਣਾ ਨੇ ਜਾਣਾ ਵਾ, ਆਪਾਂ ਪੈਸੇ ਇਹਨਾਂ ਦੇ ਹੱਥ ਘਲਾ ਦਾਂਗੇ। ਨਾਲੇ ਉੱਦਾਂ ਵੀ ਮੈਂ ਸੋਚਣ ਡਿਆ ਸੀ ਵੀ ਗੱਡੀ ਦੇ ਪੈਸੇ ਸੇਫ ਆ ਜਾਣੇ, ਮੋਟਰਸਾਈਕਲ ਦੇ ਤਾਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿੰਨੇ ਕਿੱਥੋਂ ਝਪੱਟਾ ਮਾਰ ਲੈਣਾ।
ਆਹੋ ਆਹੋ, ਇਹ ਤੇ ਗੱਲ ਠੀਕ ਆ।
ਆਹੋ ਤੇ ਨਾਲੇ ਆਹ ਨੋਟ ਹੀ ਤੁਸੀਂ ਸੌ ਸੌ ਦੇ ਤੇ ਦੋ ਸੌ ਦੋ ਸੌ ਦੇ ਲੈ ਕੇ ਆਏ ਜੇ, ਇੰਨੇ ਕੁ ਪੈਸੇ ਤੇ ਇਹ ਤਾਂ ਸਾਹਮਣੇ ਬੜੇ ਔਖੇ ਹੋਏ ਨੇ।
ਚੱਲ ਹੁਣ ਜਿਹੜੇ ਉੱਥੋਂ ਮਿਲੇ ਉਹੀ ਲਿਆਉਣੇ ਸੀ।
ਚਲੋ ਠੀਕ ਆ।
ਚੱਲ ਫਿਰ ਬਹੁਤ ਤੁਸੀਂ ਤੇ ਮੈਂ ਜਰਾ ਕੋ ਉੱਧਰ ਕਣਕਾਂ ਫੇਰਾ ਮਾਰਾਂ ਵਾ।
ਆਹੋ ਮਾਰ ਲਓ ਯਾਰ, ਮੈਨੂੰ ਸੱਚ ਖਿਆਲ ਹੀ ਨਹੀਂ ਆਇਆ, ਮੈਂ ਜਿਉਂ ਉਦੋਂ ਦਾ ਇਹਨਾਂ ਦੇ ਨਾਲ ਬੈਠਾ, ਵੇਖੋ ਕਿਤੇ ਪੈਲੀ ਭਰ ਨਾ ਗਈ ਹੋਵੇ।
ਚੱਲ ਮੈਂ ਵੇਖ ਕੇ ਉਹਨਾਂ ਚ ਭਰ ਗਈ ਤੇ ਮੈਂ ਬੰਦ ਕਰ ਲਾਂਗਾ।
ਹਾਂਜੀ ਹਾਂਜੀ ਜਾਓ।
ਹਾਂ ਠੀਕ ਆ।
ਹਾਂ ਆਹ ਲੈ ਫੜ ਪ੍ਰੀਤੋ, ਫਿਰ ਤੂੰ ਵੀ ਫੜ ਲਾ, ਪਾ ਲਾ ਇਹਨੂੰ ਪਰਸ ਵਿੱਚ, ਹੈਂ ਏਦਾਂ ਹੀ ਲੈ ਜੀ ਫਿਰ।
ਮੇਰਾ ਪਰਸ ਪਤਾ ਨਹੀਂ ਕਿੱਥੇ ਆ,
ਪਰਸ ਤੇਰਾ ਅੰਦਰ ਪਿਆ।
ਅੰਦਰ ਪਿਆ ਵਾ।
ਆਹੋ ਚੱਲ ਫਿਰ ਆਪਾਂ ਵੀ ਚੱਲੀਏ।
ਜਾਨੇ।
ਚਾਹ ਪੀ ਲਓ ਘੁੱਟ ਘੁੱਟ, ਹੁਣ ਬਣਾਈ ਆ ਚਾਹ ਪੀ।
ਚਲੋ ਫਿਰ ਛੇਤੀ ਲੈ ਆਓ ਫਿਰ, ਤਾਈ ਠੀਕ ਨਹੀਂ ਆ ਤੇ ਫਿਰ ਇਹ ਨਾ ਹੋਵੇ ਕੋਈ ਵਾਧਾ ਘਾਟਾ ਹੀ ਹੋ ਜੇ।
ਆਹੋ ਨਹੀਂ ਨਹੀਂ ਬਿਲਕੁਲ ਚਾਹੀਦਾ ਹੈ ਕਿ
ਆਹੋ ਜਾ ਕੇ ਆਪਾਂ ਵੀ ਪਤਾ ਲਈਏ, ਉਹਨਾਂ ਕਹਿਣਾ ਵਾ ਵੀ ਇਹ ਉੱਥੇ ਬੈਠੇ ਰਹੇ ਹਨਾ।
ਆਹੋ ਅਜੇ ਪਤਾ ਨਾ ਹੋਵੇ ਬੰਦੇ ਨੂੰ ਫਿਰ ਤੇ ਹੋ ਹੀ ਜਾਂਦਾ ਵਾ।
ਹੋਰ ਕੀ।
ਮੈਂ ਇੱਕ ਮਿੰਟ ਆਇਆ। ਹਾਂਜੀ ਬਣ ਗਈ ਚਾਹ?
ਬਣ ਗਈ ਬਣ ਗਈ।
ਅੱਛਾ ਮੇਰੀ ਗੱਲ ਸੁਣ, ਉਹ ਕਾਹਲੇ ਪਏ ਆ ਜਾਣ ਨੂੰ, ਤੇ ਮੈਂ ਸੋਚਣ ਡਿਆ ਵੀ ਆਪਾਂ ਉਹਨਾਂ ਨੂੰ ਵੱਡੀ ਗੱਡੀ ਦੇ ਦਈਏ ਫਿਰ।
ਹਾਂਜੀ ਤੇ ਕੋਈ ਨੀ। ਵੱਡੀ?
ਆਹੋ ਵੱਡੀ। ਯਾਰ ਮੇਰੀ ਗੱਲ ਸੁਣ, ਉਹਨਾਂ ਘੁੰਮਣ ਫਿਰਨ ਜਾਣਾ ਵਾ, ਨਾਲੇ ਗੱਡੀ ਵੀ ਮੰਗੀ ਆ, ਹੁਣ ਲੈ ਕੇ ਜਾਣਗੇ ਗੱਡੀ, ਆਂਢ ਗੁਆਂਢ ਨੇ ਆਖਣਾ ਵਾ ਕਿ ਯਾਰ ਨਿੱਕੀ ਗੱਡੀ ਫੜਾਤੀ ਆ, ਵੱਡੀ ਗੱਡੀ ਲੈ ਜਾਣਗੇ ਤੇ ਫਿਰ ਕੀ ਹੋਊਗਾ?
ਨਾਲੇ ਟੌਰ ਬਣੂ ਉਹਨਾਂ ਦੀ।
ਉਹ ਤੇ ਕੋਈ, ਮੇਰੀ ਗੱਲ ਸੁਣੋ, ਉਹ ਤੇ ਕੋਈ ਗੱਲ ਨਹੀਂ ਆ, ਜਿਹੜੀ ਮਰਜ਼ੀ ਗੱਡੀ ਫੜਾ ਦਿਓ ਤੁਸੀਂ, ਆਪਣੀ ਮਰਜ਼ੀ ਕਰਿਓ। ਪਰ ਇਹ ਵੇਖ ਲਓ, ਚਲੋ ਇਹਨਾਂ ਨੇ ਘੁੰਮਣਾ ਫਿਰਨਾ ਵੀ ਆ ਥੋੜੇ ਟਾਈਮ ਲਈ, ਤੇ ਹੁਣ ਮਹੀਨਾ ਕੁ ਤੇ ਗੱਡੀ ਰੱਖਣਗੇ ਆਪਣੇ ਕੋਲ। ਦੂਜੀ ਗੱਲ ਇਹ ਆ, ਆਪਾਂ ਫੈਮਿਲੀ ਆ ਵੱਡੀ ਤੇ ਇਹ ਫੈਮਿਲੀ ਆ ਛੋਟੀ, ਇਹਨਾਂ ਵਾਸਤੇ ਵੈਸੇ ਨਿੱਕੀ ਗੱਡੀ ਸਹੀ ਸੈੱਟ ਬਹਿਣੀ ਆ। ਤੇ ਜੇ ਸਾਨੂੰ ਕਿਤੇ ਜਾਣਾ ਪੈ ਗਿਆ ਤੇ ਆਪਾਂ ਹੁਣ ਨਾਲ ਨਿਆਣੇ ਵੀ ਆ, ਤੇ ਸਾਰੇ ਜਾਣੇ ਫਿਰ ਛੋਟੀ ਗੱਡੀ ਦੇ ਵਿੱਚ ਤੇ ਔਖਾ ਹੋ ਜਾਣਾ ਵਾ। ਇਹ ਕਰਕੇ ਮੈਂ ਤੇ ਇਹੋ ਆਨੀ ਆ ਵੀ ਚੱਲ ਕੋਈ ਨਹੀਂ ਆ, ਉਹਨਾਂ ਵਾਸਤੇ ਛੋਟੀ ਗੱਡੀ ਸਹੀ, ਆਪਣੇ ਵਾਸਤੇ ਸ- ਵੱਡੀ ਸਹੀ ਆ, ਤੇ ਤੁਸੀਂ ਛੋਟੀ ਗੱਡੀ ਦੀ ਚਾਬੀ ਦੇ ਦਿਓ।
ਚੱਲ ਫਿਰ ਇਦਾਂ ਕਰ ਲੈਨੇ ਆ।
ਬਾਕੀ ਮੰਮੀ ਹੁਣਾਂ ਨੇ ਇੱਕ ਵਾਰੀ ਸਲਾਹ ਕਰ ਲਓ, ਫਿਰ ਕਹਿਣ ਨਾ ਕਿ ਕੈਂਸਲ ਕਰ ਦਿੱਤਾ ਆ ਇਹਨਾਂ ਨੇ।
ਉਹ ਕੋਈ ਗੱਲ ਨਹੀਂ, ਮੈਂ ਕਰ ਲੂੰਗਾ ਮੰਮੀ ਨਾਲ ਗੱਲ। ਮੰਮੀ ਨੇ ਅੱਗੇ ਤੇਰੀ ਸਲਾਹ ਕਦੀ ਟੋਕੀ ਆ? ਹੁਣ ਵੀ ਨਹੀਂ ਟੋਕਦੇ ਤੈਨੂੰ, ਕੋਈ ਚੱਕਰ ਨਹੀਂ। ਆ ਜਾ ਫਿਰ, ਆਹੋ ਆ ਜਾ, ਆ ਜਾ, ਉਹ ਕਾਲੇ ਪਏ ਆ, ਚਾਹ ਪੀਏ।
ਠੀਕ ਆ। ਆਹੋ, ਇਹ ਤੇ ਦੋ ਜਾਣੇ ਆ, ਮਜ਼ੇ ਨਾਲ ਇਹਨਾਂ ਨੇ ਚੱਲ ਜਿਆ ਕਰਨਾ, ਆ ਜਿਆ ਕਰਨਾ।
ਹੋਰ
ਚੱਲ ਤੂੰ ਰੁਕ, ਚਾਹ ਪੀ ਤੇ ਮੈਂ ਤੇਰੇ ਲਈ ਇੱਕ ਹੋਰ ਚੀਜ਼ ਲੈ ਕੇ ਆਉਂਦੀ ਹਾਂ। ਆ ਲੈ ਵੀਰ ਜੀ।
ਚਾਹ।
ਆ ਲਓ ਭਾਜੀ ਗੱਡੀ ਦੀ ਚਾਬੀ,
ਚਲੋ ਹੁਣ ਘੁੰਮੋ ਫਿਰੋ ਫਿਰ ਚਾਰ ਦਿਨ ਹੈ, ਨਜ਼ਾਰੇ ਲਓ।
ਕਿਹੜੀ ਦੀ ਆ ਇਹ?
ਇਹ ਗੱਡੀ ਦੀ।
ਅੱਛਾ ਅੱਛਾ ਠੀਕ ਆ।
ਹਾਂਜੀ, ਉਹ ਉਹ ਗੱਡੀ ਦੇ ਉੱਤੇ ਫਿਰ ਅਸੀਂ ਵੀ ਛੇ ਜਾਣੇ ਆ, ਬੱਚੇ ਵੀ ਨਾਲ ਹੁੰਦੇ ਆ ਕਈ ਵਾਰੀ, ਹੈਨਾ।
ਤੂੰ ਆ ਤਾਂ ਨਹੀਂ ਨਹੀਂ ਚਲੋ ਕੋਈ ਗੱਲ ਨਹੀਂ, ਸਾਡੇ ਨਾਲ ਸਰ ਜਾਣਾ ਇਹਦੇ ਨਾਲ ਬੜਾ ਵਧੀਆ। ਪੇਪਰ ਪੂਪਰ ਪੂਰੇ ਹੀ ਆ ਨਾ ਇਹਦੇ?
ਹਾਂ, ਸਾਰਾ ਕੁਝ ਓਕੇ ਆ।
ਉਹ ਤੂੰ ਆ ਪਰਚੀ ਇੱਕ ਉਹ ਹੁੰਦੀ ਆ, ਉਹ ਬਣਾਈ ਆ?
ਤੂੰ ਆ ਪਰਚੀ ਓਕੇ ਆ, ਜੇ ਉਹਦੇ ਦੋ ਮਹੀਨੇ ਪਏ ਆ, ਉਹ ਨਾ ਤੁਸੀਂ ਟੈਨਸ਼ਨ ਲਓ।
ਹਾਂ ਨਹੀਂ, ਮੈਂ ਕਿਹਾ ਪੁੱਛ ਲਾਂ ਫਿਰ ਵੀ, ਜੇ ਨਹੀਂ ਬਣੀ ਤਾਂ ਕੋਈ ਨਹੀਂ ਆਪਾਂ ਬਣਾ ਲਾਂਗੇ।
ਸਗੋਂ ਉਹ ਗੱਡੀ ਦੀ ਨਹੀਂ ਬਣੀ।
ਅੱਛਾ ਅੱਛਾ ਠੀਕ ਹੈ।
ਹਾਂਜੀ,
ਉੱਦਾਂ ਤਾਂ ਭਾਜੀ ਮੈਂ ਇਹ ਹੱਕ ਵਿੱਚ ਹੈ ਨਹੀਂ ਸੀ ਕਿ ਆਪਾਂ ਗੱਡੀ ਲੈ ਕੇ ਆਈਏ। ਆਹ ਸ਼ਦੈਣ ਜੀ ਜਿੱਦ ਕਰਕੇ ਬਹਿ ਗਈ, ਉਧਰੋਂ ਮੰਮੀ ਨੇ ਜੋ ਹਾਂ ਕਰਤੀ ਸੀ।
ਲੈ ਦੱਸ, ਆਹ ਕਿੱਦਾਂ ਦੀ ਗੱਲ ਕਰ ਦਿੱਤੀ ਤੁਸੀਂ? ਉਹ ਸਾਡੇ ਘਰ ਦੋ ਲੱਗੀਆਂ ਵਾ, ਕੋਈ ਗੱਲ ਨਹੀਂ, ਜੇ ਲੋੜ ਪੈਣ ਤੇ ਆਪਣਿਆਂ ਨੇ ਕੰਮ ਨਹੀਂ ਆਉਣਾ ਤੇ ਕੰਮ ਕਿੰਨੇ ਆਉਣਾ ਵਾ? ਕੋਈ ਚੱਕਰ ਨਹੀਂ, ਤੁਸੀਂ ਬੇਫਿਕਰ ਹੋ ਕੇ ਜਾਓ, ਘੁੰਮੋ ਫਿਰੋ, ਨਜ਼ਾਰੇ ਲਓ।
ਉਹ ਤਾਂ ਚਲੋ ਤੁਹਾਡੀ ਗੱਲ ਠੀਕ ਆ, ਪਰ ਉੱਦਾਂ ਵੀ ਨਾ ਬਗਾਨੀ ਚੀਜ਼ ਦਾ ਡਰ ਜਿਹਾ ਤਾਂ ਰਹਿੰਦਾ ਹੀ ਆ।
ਲੈ ਦੱਸ, ਆਹ ਕਿੱਦਾਂ ਦੀ ਗੱਲ ਕਰ ਦਿੱਤੀ ਤੁਸੀਂ? ਹੈਂ, ਆਹ ਗੱਲ ਕਹਿ ਕੇ ਸਗੋਂ ਤੁਸੀਂ ਸਾਨੂੰ ਬਗਾਨੇ ਕਰ ਦਿੱਤਾ।
ਉਹ ਨਹੀਂ ਨਹੀਂ
ਆਪਣੀ ਸਮਝੋ ਤੁਸੀਂ ਬਸ। ਹਾਂ ਗੱਲ ਭਾਜੀ ਦੁਬਾਰਾ ਨਹੀਂ ਕਹਿਣੀ ਮੈਨੂੰ, ਮੈਂ ਸੱਚੀ ਗੱਲ ਦੱਸਾਂ ਨਾ, ਮੈਨੂੰ ਨਹੀਂ ਜੇ ਚੰਗੀ ਲੱਗੀ ਤੁਹਾਡੀ ਆਹ ਗੱਲ।
ਤੁਸੀਂ ਚਲੋ ਕੋਈ ਗੱਲ ਨਹੀਂ, ਪਰ ਚਲੋ ਬੜਾ ਧੰਨਵਾਦ ਆ ਤੁਹਾਡਾ, ਤੁਸੀਂ ਸਾਡਾ ਇੰਨਾ ਸਾਥ ਦਿੱਤਾ।
ਆਹੋ ਲੈ ਦੱਸ, ਹਾਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਆ ਹੈਂ।
ਪਤਾ ਨੀ ਕਿੱਦਾਂ ਦੀਆਂ ਗੱਲਾਂ ਕਰ।
ਕੋਈ ਚੱਕਰ ਨਹੀਂ, ਤੁਸੀਂ
ਚੱਲੀਏ ਫਿਰ ਪ੍ਰੀਤ ਆਪਾਂ।
ਹਾਂਜੀ, ਉਹ ਮੰਮੀ ਕਹਿੰਦੇ ਸੀ।
ਕੋਈ ਮੰਮੀ ਕੋਈ ਚੀਜ਼ ਲੈਣ ਗਏ ਅੰਦਰ,
ਮੰਮੀ ਜੀ।
ਪੈਸੇ
ਆ ਜਾਓ। ਕੀ ਲੈਣ ਗਏ ਜੇ?
ਪੈਸੇ ਦੇ ਦਿੱਤੇ ਆ?
ਆਹ ਪੈਸੇ ਮੈਂ ਫੜਾਤੇ ਸੀ।
ਹਾਂਜੀ, ਤੇ ਪੈਸੇ ਫੜਾ ਦਿੱਤੇ ਡੈਡੀ ਜੀ ਨੂੰ।
ਠੀਕ ਆ।
ਉੱਦਾਂ ਤੁਸੀਂ ਅੱਜ ਰਾਤ ਰਹਿੰਦੇ ਤੇ ਕਿੰਨਾ ਵਧੀਆ ਲੱਗਣਾ ਸੀ।
ਹੋਰ ਕੀ,
ਹੈਂ।
ਰਹਿ ਲੈਣਾ ਸੀ ਆਪਾਂ ਤੇ ਰਾਤ, ਕੋਈ ਗੱਲ ਨਹੀਂ, ਮੰਮੀ ਨੂੰ ਦੱਸ ਕੇ ਆਏ ਸੀ, ਪਰ ਹੁਣ ਤੁਹਾਨੂੰ ਪਤਾ ਬੀਬੀ ਵੀ ਉੱਥੇ ਠੀਕ ਨਹੀਂ ਆ ਤੇ
ਵਾਕਿਆ ਸਹੀ ਗੱਲ ਹੈ।
ਹਾਂਜੀ, ਇਹ ਵੀ ਠੀਕ।
ਫਿਰ ਇਦਾਂ ਚੰਗੇ ਨਹੀਂ ਲੱਗਣਾ। ਜੇ ਨਾ ਪਤਾ ਹੋਵੇ ਫਿਰ ਹੋਰ ਗੱਲ ਹੁੰਦੀ ਆ, ਤੇ ਫਿਰ ਹੁਣ ਉਹਨਾਂ ਨੂੰ ਵੀ ਪਤਾ ਵਾ ਨਾ, ਉਹਨਾਂ ਕਹਿਣਾ ਜਾਣ ਕੇ ਵੇਲਾ ਬੈਠੇ ਰਹੇ ਉੱਥੇ।
ਚੱਲ ਕੋਈ ਨਹੀਂ, ਜਾਣ ਦੋ, ਬਾਕੀ ਜਾ ਕੇ ਦੱਸਣਗੇ ਸਾਨੂੰ ਕੀ ਹਿਸਾਬ ਕਿਤਾਬ ਆ, ਲੋੜ ਪਈ ਤੇ ਫਿਰ ਆਪਾਂ ਵੀ ਜਾਵਾਂਗੇ।
ਠੀਕ ਆ।
ਮੰਮੀ, ਆ ਕੀ ਲੈ ਆਏ ਆ ਤੁਸੀਂ?
ਇਹ ਵੀ ਤੇਰੇ ਖਾਣ ਪੀਣ ਦਾ ਸਮਾਨ ਆ।
ਇਹ ਲਾਲੂ
ਲੈ ਚੱਲ ਕੋਈ ਗੱਲ ਨਹੀਂ, ਰਹਿਣ ਦੇਣੇ ਸੀ।
ਅਦਰਕ ਆ ਵਿੱਚ, ਆਲੂ ਆ, ਕੁਛ ਟਮਾਟਰ ਪਾਤੇ ਆ।
ਲਾਲੂ ਲਵੇਰੇ ਆ ਹੈਂ।
ਚਲੋ ਠੀਕ ਆ ਫਿਰ ਹੈਂ।
ਚਲੋ ਠੀਕ ਆ ਜੀ ਮਹਾਰਾਜ।
ਚੰਗਾ ਮੰਮੀ ਜੀ।
ਚੰਗਾ ਜੀ।
ਚੰਗਾ ਪੁੱਤ, ਲਿਆਓ ਆ ਮੈਨੂੰ ਫੜਾ ਦਿਓ ਮੰਮੀ।
ਚੰਗਾ।
ਆ ਲਓ, ਆ ਵੀ ਰੱਖ ਦੋ ਫਿਰ।
ਡੈਡੀ ਤੇ ਜਾਪਦਾ ਪੈਲੀਆਂ ਨੂੰ ਦੂਰ ਹੀ ਚਲ ਗਏ ਆ ਤੇ।
ਹਾਂ ਡੈਡੀ ਮੇਰੇ ਹਿਸਾਬ ਨਾਲ ਗਾਂਹ ਚੱਲ ਗਏ ਹੋਣੇ, ਪੈਲੀ ਭਰ ਗਈ ਹੋਣੀ ਆ ਨਾ।
ਚੱਲ ਕੋਈ ਨਹੀਂ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਕਹਿ ਦਿਓ।
ਜ਼ਰੂਰ
ਪਾਣੀ ਲਾਇਆ ਨਾ ਬਰਤਨ ਨੂੰ ਤਾਂ ਕਰਕੇ।
ਹਾਂਜੀ ਹਾਂਜੀ। ਚੰਗਾ ਭਾਬੀ ਜੀ,
ਚੰਗਾ, ਸਤਿ ਸ਼੍ਰੀ ਅਕਾਲ।
ਚੰਗਾ।
ਆਇਓ ਕਿਤੇ, ਮਾਰਿਓ ਗੇੜਾ ਹੈ।
ਹਾਂਜੀ ਹਾਂਜੀ, ਜ਼ਰੂਰ।
ਮੈਂ ਗੇਟ ਖੋਲਾਂ ਵਾਂ।
ਨਵੀਂ ਆ ਨਾ, ਅੜੀਆਂ ਕਰਦੀ ਆ, ਅੜੀਆਂ ਕਰਦੀ ਆ।
ਗੱਡੀ ਦੇ ਚਾਰਜ ਕਿਤੇ ਬਾਈ ਵੀ ਨਹੀਂ ਕਰਕੇ ਗਈ। ਕੀ ਗੱਲ ਆ?
ਇੰਨਾ ਹਾਸਾ ਆਇਆ ਮੈਨੂੰ, ਕਹਿੰਦੇ ਗੱਡੀ ਨਵੀਂ ਆ ਤਾੜੀਆਂ ਕਰਦੀ ਆ।
ਕਿਹੜੀ ਗੱਲ ਦਾ?
ਮੈਂ ਆਪਣੇ ਮਨ 'ਚ ਸੋਚਿਆ ਗੱਡੀ ਨਹੀਂ ਨਵੀਂ, ਡਰਾਈਵਰ ਨਵਾਂ ਵਾ। ਉਹ ਬੰਦ ਜੂ ਹੋ ਗਈ ਦੋ ਤਿੰਨ ਵਾਰੀ ਆ।
ਫਿਰ ਹੁਣ ਜਿਹੜੇ ਚਲਾਉਣ ਰਹਿੰਦੇ ਆ, ਉਹਨਾਂ ਦੇ ਹੱਥੀ ਚੜ ਜਾਂਦੀ ਆ।
ਹੁਣ ਸਾਡੇ ਤਾਂ ਹੱਥੀ ਚੜੀ ਆ ਗੱਡੀ।
ਹਾਂ ਤੇ ਆਹੋ।
ਚਲੋ ਉਹਦਾ ਖੁਸ਼ ਬੜੇ ਸੀ ਭਾਈਏ ਨੇ, ਉਹਦਾ ਏਦਾਂ ਸ਼ੋਅ ਕੀਤਾ ਵੀ ਜਿੱਦਾਂ ਨਾ ਮੈਂ ਬੜਾ ਤਗੜਾ ਡਰਾਈਵਰ ਹੁੰਦਾ।
ਕਵਲ, ਉਹਨੂੰ ਛੋਟੀ ਗੱਡੀ ਦੀ ਚਾਬੀ ਕਿਉਂ ਦਿੱਤੀ?
ਹਾਂਜੀ
ਵੱਡੀ ਤੇ ਉਹ ਖਲੋਤੀ ਆ।
ਮੰਮੀ, ਵੱਡੀ ਤੇ ਆਪਣੇ ਵਾਸਤੇ ਰੱਖੀ ਆ, ਫਿਰ ਅਸੀਂ ਹੁਣ ਛੇ ਸੱਤ ਜਾਣੇ ਆ, ਆਪ ਕਿਤੇ ਜਾਣਾ ਜੁਣਾ ਪੈਂਦਾ ਵਾ, ਨਿਆਣਿਆਂ ਨੂੰ ਨਾਲ ਜਾਣਾ ਪੈਂਦਾ, ਫਿਰ ਔਖਾ ਹੋ ਜਾਣਾ ਵਾ।
ਹਾਏ, ਉਹਨਾਂ ਦੇ ਹੀ ਜਾਣੀ ਸੀ, ਬੰਦਾ ਬੁਰਾ ਲੱਗਦਾ ਵਾ।
ਉਹ ਜਾਓ ਮੰਮੀ, ਬੁਰਾ ਲੱਗਦਾ ਇੱਥੇ। ਇਹ ਚ ਬੁਰੇ ਲੱਗਣ ਵਾਲੀ ਕਿਹੜੀ ਗੱਲ ਵਾ? ਚੀਜ਼ ਮੰਗੀ ਉਹਨਾਂ ਨੇ, ਚੀਜ਼ ਦੇਤੀ ਆਪਾਂ।
ਉਹਨਾਂ ਵੀ ਉਹਨਾਂ ਵੀ ਸਾਰੇ ਪਰਿਵਾਰ ਨੇ ਜਾਣਾ ਹੁੰਦਾ ਵਾ।
ਉਹ ਕਿਹੜੇ ਸਾਰੇ ਪਰਿਵਾਰ ਨੇ ਜਾਣਾ ਵਾ? ਇਹਨਾਂ ਦੋਵਾਂ ਜੀਆਂ ਨੇ ਜਾਣਾ ਵਾ।
ਤਿੰਨ ਤੇ ਜੀ। ਚਲੋ ਜੇ ਮੰਮੀ ਵੀ ਨਾਲ ਜਾਏ ਤੇ ਜੇ ਚਾਰ ਜਾਣੇ ਵੀ ਜਾਣ, ਫਿਰ ਦੋ ਮਗਰ ਤੇ ਦੋ ਅੱਗੇ।
ਜਾਣਾ ਹੋਵੇ ਤਾਂ ਚੱਲ ਜੂਗੀ ਉਹ ਵੀ,
ਤੇ ਆਪਾਂ ਤੇ ਮੰਮੀ ਫਿਰ ਹੁਣ ਚਾਰ ਜੀ ਆ ਸੁੱਖ ਨਾਲ, ਤੇ ਸਾਡੇ ਬੱਚੇ ਵੀ ਆ ਨਾਲ, ਤੇ ਫਿਰ ਔਖਾ ਹੋ ਜਾਂਦਾ।
ਹੋਰ ਕੀ, ਸਾਡਾ ਤਾਂ ਬਹੁਤ ਔਖਾ ਹੋ ਜਾਂਦਾ ਵਾ।
ਆਹ ਨਵਾਂ ਸਮਾਂ ਜਵਾਈ ਭਾਈ ਆ ਤੇ ਉਹਨੂੰ ਨਿੱਕੀ ਜਿਹੀ ਗੱਡੀ ਦੇਤੀ, ਉਹ ਵੀ ਪੁਰਾਣੀ।
ਉਹ ਬਸ ਕਰੋ ਮੰਮੀ, ਇੱਕੋ ਗੱਲ ਨੂੰ ਲੈ ਕੇ ਬਹਿ ਗਏ ਆ।
ਹਾਏ, ਮੈਨੂੰ ਹੁਣ ਹੋਰ ਤਰ੍ਹਾਂ ਹੋਈ ਜਾਣ ਡਈ ਆ, ਜਾਂ ਫਿਰ ਹਲੇ ਵੀ ਫੋਨ ਕਰਕੇ ਕਹਿ ਦੋ ਕਿ ਵੱਡੀ ਗੱਡੀ ਲੈ ਜਾਣ।
ਮੇਰੀ ਗੱਲ ਸੁਣ, ਉਦਾਂ ਤਾਂ ਭਾਵੇਂ ਉਹਨਾਂ ਨੂੰ ਕੁਛ ਨਾ ਹੋਵੇ, ਪਰ ਆ ਫੋਨ ਕਰਕੇ ਨਾ ਤੇ ਸਪੈਸ਼ਲ ਇਹ ਗੱਲ ਜਿਹੜੀ ਆ ਹਾਈਲਾਈਟ ਹੋ ਜਾਣੀ ਆ।
ਮੈਂ ਤੁਹਾਨੂੰ ਕਿਹਾ ਵੀ ਨਾ ਕਿ ਮੰਮੀ ਨੂੰ ਪੁੱਛ ਲਿਓ ਇੱਕ ਵਾਰੀ। ਸਲਾਹ ਤੇ ਵੈਸੇ ਮੰਮੀ ਮੈਂ ਹੀ ਦਿੱਤੀ ਸੀ ਇਹਨਾਂ ਨੂੰ ਇਹ ਵਾਲੀ ਕਿ ਵੱਡੀ ਗੱਡੀ ਦੀ ਬਜਾਏ ਆਪਾਂ ਛੋਟੀ ਗੱਡੀ ਦੇ ਦਈਏ, ਕਿ ਜੇ ਸਾਨੂੰ ਕਿਤੇ ਜਾਣਾ ਪੈ ਗਿਆ ਤੇ ਫਿਰ ਤੰਗੀ ਆਊਗੀ। ਅਕਸਰ ਨੂੰ ਫਿਰ ਵੀ ਇਹਨਾਂ ਨੇ ਮਹੀਨਾ ਕੁ ਤੇ ਰੱਖਣੀ ਹੋਊਗੀ।
ਮੈਨੂੰ ਪੁੱਛਿਆ ਹੀ ਨਹੀਂ ਹੈਗਾ।
ਮੰਮੀ ਉਹ ਤਾਂ ਸੱਚ ਦੱਸਾਂ, ਤੁਸੀਂ ਵੀ ਕਿਹੜਾ ਸਾਨੂੰ ਪੁੱਛਿਆ ਸੀ? ਆਪਣੇ ਕੋਲੋਂ ਹਾਂ ਕਰ ਦਿੱਤੀ ਤੁਸੀਂ ਤੇ ਗੱਡੀ ਦੀ। ਤੁਸੀਂ ਪੁੱਛਿਆ ਸੀ ਸਾਨੂੰ ਇੱਕ ਵਾਰੀ ਵੀ ਮੈਂ ਉਹਨੂੰ ਗੱਡੀ ਦੀ ਹਾਂ ਕੀਤੀ ਆ?
ਤੇ ਫੇਰ ਕੀ ਹੋ ਗਿਆ, ਧੀ ਜਵਾਈ ਨੂੰ ਚੀਜ਼ ਦੇਣ ਦਾ ਕੋਈ ਡਰ ਤਾਂ ਨੀ ਗਾ ਹੈਗਾ।
ਤੇ ਫੇਰ ਕੀ ਹੋ ਗਿਆ ਜੇ ਅਸੀਂ ਵੀ, ਤੇ ਫੇਰ ਕੀ ਹੋ ਗਿਆ ਜੇ ਆਪਾਂ ਉਹਨਾਂ ਨੂੰ ਛੋਟੀ ਗੱਡੀ ਦੇਤੀ ਆ? ਤੇ ਏਦਾਂ ਹੀ ਆ, ਜਿੱਦਾਂ ਤੁਹਾਨੂੰ ਨਹੀਂ ਨਾ ਕੁਝ ਵੀ ਹੋ ਗਿਆ, ਉਦਾਂ ਮੈਨੂੰ ਵੀ ਕੁਝ ਨਹੀਂ ਹੋ ਗਿਆ।
ਬੜੀ ਸੋਹਣੀ ਇੱਜ਼ਤ ਬਣਾਈ ਕੁੜਮਾਂ ਜੋਗਾਂ ਦੇ ਵਿੱਚ, ਕਰੋ ਆਪਣੀਆਂ ਮਰਜ਼ੀਆਂ।
ਲੈ ਕਮਾਲ ਕਰ ਦਿੱਤੀ ਆ ਮੰਮੀ ਨੇ।
ਕੱਢ ਲਾ ਸਮਾਨ।
ਲੈ ਨੀ ਮੇਰਾ ਪੁੱਤਰ ਆ ਵੀ ਗਿਆ ਗੱਡੀ ਲੈ ਕੇ। ਕਿੱਡਾ ਸੋਹਣਾ ਮੇਰਾ ਪੁੱਤ ਲੱਗਣ ਡਿਆ ਨੀ ਗੱਡੀ ਚਲਾਉਂਦਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤਰ, ਚਲਾ ਲਈ ਪੁੱਤ ਤੂੰ ਗੱਡੀ?
ਲੈ ਹੋਰ ਕੀ ਮੰਮੀ ਦੱਸ।
ਕਿੱਡੀ ਸੋਹਣੀ ਲੱਗਣ ਡਈ ਏ ਪੁੱਤ, ਵਿਹੜੇ ਦੀ ਟੌਰ ਹੀ ਬਣ ਗਈ ਆ ਗੱਡੀ ਦੇ ਨਾਲ।
ਆਹੋ ਤੇ ਹੋਰ ਕੀ, ਵਿਹੜਾ ਭਰਿਆ ਭਰਿਆ ਲੱਗਦਾ ਗੱਡੀ ਦੇ ਨਾਲ।
ਆਹੋ, ਉਹ ਦੂਜੀ ਗੱਡੀ ਜਿਹੜੀ ਪੁੱਤਰ ਥੋੜੀ ਜਿਹੀ ਵੱਡੀ ਨਹੀਂ ਸੀ?
ਆਹੋ ਉਹ ਵੱਡੀ ਇਹਦੇ ਨਾਲੋਂ, ਫਿਰ ਉਹ ਤੁਹਾਨੂੰ ਪਤਾ ਵਾ ਉਹ ਜ਼ਿਆਦਾ ਜਾਣੇ ਫਿਰ ਇਹਦੇ ਵਿੱਚ ਔਖਾ ਹੋਇਆ ਕਰਨਾ ਸੀ ਉਹਨਾਂ ਨੂੰ ਜਾਣ ਆਉਣ, ਤੇ ਅਸੀਂ ਫਿਰ ਇਹੋ ਲੈਣ ਤੀ।
ਚੱਲ ਸੋਹਣੀ ਆ ਪੁੱਤਰ, ਮੇਰੇ ਪੁੱਤ ਵਿੱਚ ਨਿਆਣੇ ਵਿਆਹ ਕਰਨਗੇ ਤੇ ਕਿੱਡੇ ਸੋਹਣੇ ਮੇਰੇ ਬੱਚੇ ਲੱਗਿਆ ਕਰਨੇ ਨੇ ਗੱਡੀ ਚਲਾਉਂਦੇ।
ਹਾਂ ਚਲੋ ਆ ਜਾਓ।
ਚਲੋ ਅਮਨ, ਜਾ ਪਾਣੀ ਲਿਆ ਕੇ ਨਾ ਵੀਰ ਨੂੰ ਤੇ ਭਾਬੀ ਨੂੰ ਪਿਆਲ ਆਪਣੀ ਨੂੰ। ਠੀਕ। ਵੇਖਾਂ ਭਲਾ ਕਿਹੜਾ ਸਮਾਨ ਲੈ ਕੇ ਆਈ ਆ। ਆਲੂ ਲੈ ਆਈ ਆ ਭੈਣਾ ਇਹ ਤੇ।
ਲੈ ਇਹ ਤੇ ਗੰਢੇ ਤੇ ਲਸਣ ਕਿੱਡੇ ਕਿੱਡੇ ਮੋਟੇ ਗੰਢੇ ਨੀ, ਸਾਡੀਆਂ ਤਾਂ ਉਤਰੀਆਂ ਐਵੇਂ ਕੰਡੇਲਾਂ ਹੀ ਨੀ। ਕਿੱਡੇ ਸੋਹਣੇ ਮੋਟੇ ਗੰਢੇ ਲਾਏ ਨੀ, ਵੀ ਲਸਣ ਕਿੱਡਾ ਕਿੱਡਾ ਮੋਟਾ ਈ। ਚੱਲ ਆ ਵੀ ਚੰਗਾ ਕੀਤਾ ਈ, ਲੈ ਆਈ ਆ ਆਲੂ ਗੰਢੇ ਦੇ ਕੋਈ ਚਾਰ ਦਿਨ ਲੰਘ ਜਾਣੇ ਨੇ, ਅੱਬਲ ਤੇ ਹਫ਼ਤਾ ਹੀ ਸਾਡਾ ਨਿਕਲ ਜਾਣਾ। ਅਸੀਂ ਕਿੰਨੇ ਕੁ ਜੀ ਆ। ਕਿੱਡੇ ਸੋਹਣੇ ਮੋਟੇ ਮੋਟੇ ਨੇ। ਲੈ ਮੇਰੀ ਧੀ ਗੱਡੀ ਤੇ ਲਿਆਈ ਲਿਆਈ ਏ, ਨਾਲ ਸਮਾਨ ਦੀ ਵੀ ਭਰ ਕੇ ਲਿਆਈ ਏ। ਨੀ ਮੇਰੀ ਕਿੱਡੀ ਸੋਹਣੀ ਧੀ, ਸਿਆਣੀ ਨੀ, ਆਪਣਾ ਘਰ ਸਮਝਦੀ ਵੀ ਮੇਰਾ ਘਰ ਹੈ। ਕਿੰਨੀ ਅਕਲ ਵਾਲੀ ਏ ਮੇਰੀ ਧੀ।
ਹੋਰ ਕੀ ਮੰਮੀ ਜੀ, ਮੰਮੀ ਨੇ ਨਾ ਸਮਾਨ ਸਾਰਾ ਹੀ ਪਾ ਦਿੱਤਾ ਸੀ। ਮੰਮੀ ਕਹਿੰਦੇ ਚੱਲ ਕੋਈ ਨਹੀਂ, ਆਪਣੇ ਘਰ ਦਾ ਹੀ ਆ ਤੇ ਚੱਲ ਕੋਈ ਨਹੀਂ, ਤੂੰ ਲੈ ਜਾ।
ਹਾਂ ਸਦਕੇ ਮੇਰੀ ਧੀ ਤਾਂ ਅਕਲਾਂ ਵਾਲੀ ਏ ਕਿਤੇ। ਇਹਨਾਂ ਕੰਮਾਂ ਦਾ ਪਤਾ ਲੱਗਦਾ ਏ ਵੀ ਮੇਰੀ ਧੀ ਰੱਜੇ ਪੁੱਜੇ ਘਰ ਦੀ ਏ।
ਵੀਰ ਜੀ, ਗੱਡੀ ਤੇ ਹੁਣ ਆ ਗਈ ਆ, ਹੁਣ ਸਭ ਤੋਂ ਪਹਿਲਾਂ ਟੂਰ ਨਾ ਮੇਰੇ ਪਿੰਡ ਦਾ ਕੱਢ ਕੇ ਆਉਣਾ ਜੇ।
ਕੋਈ ਗੱਲ ਨਹੀਂ, ਤੂੰ ਫਿਕਰ ਕਿਉਂ ਕਰਦੀ ਆ? ਤੁਸੀਂ ਤਿਆਰੀ ਕਰੋ, ਜਿੱਥੇ ਕਹੋਗੇ ਆਪਾਂ ਉੱਥੇ ਲੈ ਜਾਂਗੇ।
ਆਹੋ। ਨਾਲੇ ਬਬਲੂ ਵੀਰ ਦਾ ਵੀਜ਼ਾ ਆ ਗਿਆ ਵਾ, ਨਾਲੇ ਮਿਲ ਗਿਲ ਕੇ ਆਵਾਂਗੇ।
ਲੈ ਫੇਰ ਤਾਂ ਵਧਾਈਆਂ ਬਣੀਆਂ, ਕੋਈ ਨਹੀਂ ਜਾ ਕੇ ਲੈਨੇ ਆ ਵਧਾਈ ਸਧਾਈ।
ਹਾਂਜੀ।